ਜਿਨ੍ਹਾਂ ਨੂੰ ਕਦੀ ਕਿਸੇ ਸਿਪਾਹੀ ਨੇ ਚੌਂਕ 'ਚ ਸਲੂਟ ਨਹੀਂ ਸੀ ਮਾਰਿਆ, ਉਹ ਡੇਢ ਡੇਢ ਸੌ ਬੰਦਾ ਨਾਲ ਲਈ ਫਿਰਦੀ, ਟੂ ਟੂ ਕਰਦੀ। ਆ ਕੱਲ ਪਰਸੋਂ ਦੱਸਿਆ ਸੀ ਰਾਣੀ ਜਿਹੜੀ ਉੱਥੋਂ ਦੀ, ਉਹ ਪਿੰਡ ਕਿਹੜਾ ਇਹਦਾ, ਸਤੌਜ ਵਾਲੀ, ਸਤੌਜ ਵਾਲੀ ਰਾਣੀ ਦੇ ਕੋਲ ਪੰਜਾਹ ਗੱਡੀਆਂ ਟੂ ਟੂ ਕਰਦੀਆਂ, ਟੂ ਟੂ ਕਰਦੀਆਂ। ਫਿਰ ਫਾਇਰ ਬ੍ਰਿਗੇਡ ਨਾਲ, ਉਹ ਜਿੱਥੇ ਪੰਜਾਹ ਬੰਦੇ ਗੱਡੀਆਂ 'ਚ ਇਹ ਚੜ੍ਹ ਲਏ, ਇੱਥੇ ਫਾਇਰ ਦੀ ਤੇ ਲੋੜ ਹੀ ਨਹੀਂ ਰਹਿ ਜਾਣੀ, ਤੇ ਤੁਰਦੀ ਫਿਰਦੀ ਇਹ ਲੋਕ ਜਿਹੜੇ ਜਿਸ ਕਿਸਮ ਦੇ ਲੈ ਕੇ ਆਉਂਦੇ ਹੋ। ਫਿਰ ਪਿੱਛੇ ਦੋ ਬੱਸਾਂ ਲੇਡੀ ਪੁਲਿਸ ਦੀਆਂ, ਚਿੱਟੇ ਕੱਪੜੀ, ਕਿ ਕਿਤੇ ਰਾਮ ਰੌਲਾ ਪੈ ਜੇ ਤੇ ਆਲੇ ਦੁਆਲੇ ਚਿੱਟੇ ਪੁਲਿਸ ਵਾਲੇ ਸੂਈ ਵੇਖੋ ਸਾਰੇ ਜ਼ਿਲ੍ਹੇ ਨੂੰ ਫਾਇਦੇ ਹੀ ਰੱਖਦੇ। ਅੱਜ ਜਿੱਦਣ ਆਪ ਜਾਂਦੇ ਨੇ ਸਰਤੌਜ ਵਾਲੇ ਮਹਾਰਾਜਾ ਸਾਹਿਬ, ਇਹਨਾਂ ਦਾ ਹਾਲ ਵੇਖੋ। ਇਹਦੇ ਨਾਲ ਇੱਕ ਸੌ ਇਕਵੰਜਾ ਗੱਡੀਆਂ ਚੱਲਦੀਆਂ ਮੇਰੇ ਵੀਰੋ ਤੇ ਭੈਣੋ, ਇੱਕ ਸੌ ਇਕਵੰਜਾ। ਲੱਤਾਂ ਇਕੱਠੀਆਂ ਕਰਕੇ ਪਹਿਲੀ ਸੀਟ ਤੇ ਬੈਠਾ ਹੁੰਦਾ, ਪਹਿਲੀ ਸੀਟ ਤੇ ਲੱਤਾਂ ਇਕੱਠੀਆਂ ਕਰਕੇ। ਤੁਹਾਨੂੰ ਪਤਾ ਹੀ ਹੈ ਲੱਤਾਂ ਇਕੱਠੀਆਂ ਕਰਕੇ ਕਿਹੜੀ ਚੀਜ਼ ਬਹਿੰਦੀ ਹੈ। ਉੱਥੋਂ ਬੈਠਾ ਮੈਂ ਦੋ ਵਾਰ ਵੇਖਿਆ, ਮੈਂ ਕਿਹਾ ਇਹ ਚੀਜ਼ ਕਿਹੜੀ ਬੈਠੀ ਹੋਏ। ਆਮ ਤੌਰ ਬੰਦੇ ਸੀਟ ਤੋਂ ਲੱਤਾਂ ਥੱਲੇ ਰੱਖਦੇ, ਲੱਤਾਂ ਚੁੱਕ ਕੇ ਬੈਠਾ, ਨਾਲ ਵੇਖਦਾ ਆਲੇ ਦੁਆਲੇ ਜੋ ਟੀਟੀ ਵੱਜਦੀ ਏ, ਕੋਈ ਯਾਰ ਇਹ ਸਹੀ ਚ ਹੋ ਗਿਆ। ਮੈਨੂੰ ਤੇ ਜਾਪਦਾ ਸਵੇਰੇ ਉੱਠ ਕੇ ਕਈ ਵਾਰ ਸ਼ੀਸ਼ੇ ਸਾਹਮਣੇ ਖਲੋ ਕੇ ਹੋ ਸਕਦਾ ਆਪਣੀਆਂ ਗੱਲਾਂ ਪੁੱਟਦਾ ਵੇਖਣ ਵਾਸਤੇ ਮੈਂ ਸਹੀ ਵੇਖੀ ਜਾਂਦਾ, ਹੋ ਕੀ ਰਿਹਾ। ਜਿਹਨੂੰ ਗੀਤਾਂ ਦੇ ਵਿੱਚ ਮੁਹੰਮਦ ਸਦੀਕ ਜੀ ਦੱਸਦੇ ਹੁੰਦੇ ਸੀ Bajwa ਸਾਹਿਬ, ਜਦੋਂ ਮੈਂ ਤੇ ਰਣਜੀਤ ਕੌਰ ਅਸੀਂ ਵੱਡੇ ਅਖਾੜਿਆਂ ਵਿੱਚ ਗੀਤ ਗਾਉਂਦੇ ਸੀ, ਪੰਜਵੇਂ ਛੇਵੇਂ ਬਾਅਦ ਜਦੋਂ ਥੱਕ ਜਾਂਦੇ ਸੀ, ਉਹਦੇ ਨੂੰ ਕਹੀਦਾ ਸੀ ਇਹ ਭਗਵੰਤ ਨੂੰ ਲਿਆ ਯਾਰ, ਇਹ ਪੰਜ ਸੱਤ ਚੁਟਕਲੇ ਸੁਣਾ ਦੇ ਤੇ ਛੇ ਸੌ ਰੁਪਈਆ ਦਿਹਾੜੀ ਅਸੀਂ ਕਹਿੰਦੇ ਇਹਨੂੰ ਦੇਈਦੇ, ਛੇ ਸੌ ਰੁਪਈਆ ਦਿਹਾੜੀ। ਹੁਣ ਛੇ ਸੌ ਰੁਪਈਏ ਦਿਹਾੜੀ ਨੂੰ ਅੱਜ ਤੁਸੀਂ ਮਹਾਰਾਜਾ ਸਰਤੌਜ ਦੀ ਜਗ੍ਹਾ ਤੇ ਪਾ ਦਿੱਤਾ। ਜਿਹੜੇ ਕਹਿੰਦੇ ਸੀ ਅਸੀਂ ਦੋ ਦੋ ਕੋਈ ਗੱਲ ਨਹੀਂ, ਇਹ ਚੱਲਦਾ ਹੀ ਰਹੇਗਾ ਕੰਮ, ਕੋਈ ਹੁਣ ਉੱਠਣ ਬਹਿਣ ਦਾ ਬਹੁਤਾ ਫਿਕਰ ਨਾ ਕਰੋ, ਕੋਈ ਚਲਾ ਗਿਆ ਕੋਈ ਆ ਗਿਆ, ਚੱਲਦਾ ਰਹਿੰਦਾ। ਸੋ ਗੱਲ ਮੇਰੀ ਕਹਿਣ ਦੀ ਹੈ, ਮੇਰਾ ਮਕਸਦ ਇਸ, ਅਸੀਂ ਜਿਸ ਕਿਸਮ ਦੇ ਬੰਦੇ ਲੈ ਕੇ ਆਂਦੇ ਪੰਜਾਬ ਨੂੰ, ਮੇਰੇ ਵੀਰੋ ਤੇ ਭੈਣੋ, ਇਹ ਸਜ਼ਾ ਤੇ ਤੁਹਾਨੂੰ ਕੱਟਣੀ ਹੀ ਪੈਣੀ। ਸਾਡੇ ਨੌਜਵਾਨ ਬੱਚਿਆਂ ਦਾ ਹਾਲ ਕੀ ਹੈ? ਇੱਕ ਪਾਸੇ ਜਿਨ੍ਹਾਂ ਦੇ ਕੋਲ ਚਾਰ ਪੈਸੇ ਹੈ, ਜ਼ਮੀਨਾਂ ਵੇਚ-ਵੇਚ ਕੇ ਬਾਹਰਲੇ ਮੁਲਕਾਂ 'ਚ, ਕੱਲਾ ਪੰਜਾਬ ਦੇ ਵਿੱਚ ਨੌਜਵਾਨ ਉਹ ਰਹਿ ਗਏ ਸਾਡੇ ਕੋਲ ਪਿੰਡਾਂ 'ਚ ਜਿਨ੍ਹਾਂ ਦੇ ਮਾਪਿਆਂ ਕੋਲ ਪੈਸੇ ਹੈ ਨਹੀਂ ਨੌਜਵਾਨ ਬੱਚਿਆਂ ਨੂੰ ਬਾਹਰ ਘੱਲਣ, ਕੱਲੇ ਉਹ ਰਹਿ ਗਏ ਨੇ। ਤੇ ਨਸ਼ਿਆਂ ਦਾ ਇੰਨਾ ਜ਼ੋਰ ਹੈ ਕਿ ਪੰਜ ਮਿੰਟ ਦੇ ਵਿੱਚ ਆ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਦੱਸੋ, ਕਿਸੇ ਨੂੰ ਨਸ਼ਾ ਚਾਹੀਦਾ, ਪੁੜੀ ਚਾਹੀਦੀ ਹੈ, ਪੰਜ ਮਹੀਨੇ ਪੰਜ ਮਿੰਟ 'ਚ ਫੋਨ ਕਰੋ ਤੇ ਹੋਮ ਡਿਲੀਵਰੀ ਹੈ, ਘਰ ਆ ਕੇ ਦੇ ਕੇ ਜਾਂਦੇ। ਤੁਸੀਂ ਸਮਝਦੇ ਹੋ ਕਿ ਪੁਲਿਸ ਦੀ ਮਰਜ਼ੀ ਤੋਂ ਬਿਨਾਂ ਕੰਮ ਹੋ ਰਿਹਾ?
ਜੋ ਅੱਜ ਪੰਜਾਬ ਦੇ ਵਿੱਚ ਕੈਂਸਰ ਫੈਲਿਆ, ਇਹਦੇ ਵਿੱਚ ਸਹੀ ਮਾਇਨੇ ਚ ਪੰਜਾਬ ਪੁਲਿਸ ਦਾ ਸਾਰਿਆਂ ਨਾਲੋਂ ਵੱਡਾ ਨੁਮਾਇਆ ਹੱਥ ਹੈ। ਅੱਤਵਾਦ ਸੀ ਮੇਰੇ ਵੀਰੋ, ਪੰਜਾਬ ਦੇ ਵਿੱਚ ਭੰਗੜੇ ਤੇ ਗਿੱਧੇ ਬੰਦ ਹੋ ਗਏ ਸੀ। ਤੁਹਾਡਾ ਦਾਸ ਵੀ ਜਵਾਨ ਉਮਰ ਵਿੱਚ ਸੀ। ਅਸੀਂ ਵੀ ਇਹ ਸੋਚਦੇ ਸੀ ਕਿ ਪੰਜਾਬ ਦੇ ਵਿੱਚ ਸਾਡੇ ਜਿਉਂਦਿਆਂ ਜਿਉਂਦਿਆਂ ਹੁਣ ਭੰਗੜੇ ਤੇ ਗਿੱਧੇ ਨਹੀਂ ਪੈਣੇ। ਫੇਰ ਪੰਜਾਬ ਦੇ ਵਿੱਚ ਸਰਕਾਰ ਆਈ, ਤਹੱਈਆ ਕੀਤਾ ਕਿ ਅੰਦਰ ਇੰਨੀ ਦਹਿਸ਼ਤ ਰਹੀ ਪੁਲਿਸ ਦੀ, ਕੋਈ ਚੋਰੀ ਕੋਈ ਡਾਕਾ ਪੰਜਾਬ ਦੇ ਵਿੱਚ, ਤੁਸੀਂ ਮੋਟਰਸਾਈਕਲ ਵੀ ਸੜਕ ਤੇ ਖੜਾ ਕਰਕੇ ਤੁਰ ਜਾਓ। ਪੰਦਰਾਂ ਸਾਲ ਉੱਨੀ ਸੌ ਨੱਬੇ ਤੋਂ ਬਾਅਦ ਦੋ ਹਜ਼ਾਰ ਚਾਰ ਪੰਜ ਤੱਕ ਜਦੋਂ ਪਹਿਲੀ ਕੈਪਟਨ ਦੀ ਸਰਕਾਰ ਰਹੀ, ਤੁਹਾਡਾ ਦਾਸ ਵੀ ਉਹਦੇ ਵਿੱਚ ਸੇਵਾਦਾਰ ਸੀ। ਕਦੀ ਕੋਈ ਚੋਰੀ ਨਹੀਂ, ਕਦੀ ਕੋਈ ਫਿਰੌਤੀ ਨਹੀਂ। ਇਹ ਕਦੋਂ ਤੋਂ ਸ਼ੁਰੂ ਹੋਈ? ਜਦੋਂ ਤੋਂ ਤੁਹਾਡੇ ਐਮਐਲਏ ਨੇ ਖੁਦ ਲੋਕਾਂ ਦੇ ਘਰਾਂ ਦੇ ਕਬਜ਼ੇ ਕਰਨੇ ਸ਼ੁਰੂ ਕਰ। ਹੁਣ ਤੁਸੀਂ ਕਿਸੇ ਕਚਹਿਰੀ ਚਲੇ ਜਾਓ, ਆ ਨਾਇਬ ਤਹਿਸੀਲਦਾਰਾਂ ਦਾ, ਆਹ ਤਹਿਸੀਲਾਂ ਵਾਲਿਆਂ 'ਚ ਕੀ ਹਾਲ ਹੈ, ਪੁਲਿਸ ਦਾ ਕੀ ਹਾਲ ਹੈ। ਹਰ ਕਬਜ਼ਾ, ਜਿੰਨਾ ਨਸ਼ਾ ਪੰਜਾਬ 'ਚ, ਜਿੰਨਾ ਗੁੰਡਾਗਰਦੀ ਪੰਜਾਬ 'ਚ, ਤੁਸੀਂ ਮੈਨੂੰ ਦੱਸੋ ਇੱਕ ਮਿੰਟ ਜੀ, ਜਿਨ੍ਹਾਂ ਦੀ ਇਹਨਾਂ ਲੋੜ ਨਹੀਂ ਸੀ ਉਹਨਾਂ ਨੂੰ ਤੇ ਲੈ ਗਏ ਅਸਾਮ ਦੀਆਂ ਜੇਲ੍ਹਾਂ 'ਚ। ਕੀ ਮਜਬੂਰੀ ਅੱਜ ਭਗਵੰਤ ਮਾਨ ਦੀ ਕਿ ਇਹਨਾਂ ਲਾਰੈਂਸ ਬਿਸ਼ਨੋਈ ਤੇ ਬਾਕੀ ਵੱਡੇ ਗੈਂਗਸਟਰ ਪੰਜਾਬ ਦੀਆਂ ਜੇਲ੍ਹਾਂ ਵਿੱਚ ਕਿਉਂ ਰੱਖੇ ਨੇ? ਇਹਨਾਂ ਨੂੰ ਕਿਉਂ ਨਹੀਂ ਪੰਜਾਬ ਦੀਆਂ ਜੇਲ੍ਹਾਂ ਚੋਂ ਬਾਹਰ ਕੱਢਿਆ ਜਾ ਸਕਦਾ? ਤੁਸੀਂ ਕਦੀ ਸੁਣਿਆ ਜੀ ਦੋ ਦੋ ਘੰਟੇ ਟੀਵੀ ਦੀਆਂ ਇੰਟਰਵਿਊਆਂ ਹਾਈ ਸਿਕਿਉਰਿਟੀ ਜੇਲ੍ਹ ਬਠਿੰਡੇ ਵਿੱਚੋਂ ਦਿੱਤੀਆਂ ਜਾਣ ਤੇ ਕੋਈ ਪੁੱਛਣ ਵਾਲਾ ਹੀ ਕੋਈ ਨਾ ਹੋਏ। ਆ ਹੁਣ ਨਵਾਂ ਕੰਮ ਚਲਾਇਆ, ਵੋਟਾਂ ਲੈਣ ਦਾ ਟਾਈਮ ਆ ਗਿਆ। ਹੁਣ ਕਦੀ ਲੁਧਿਆਣੇ ਜ਼ਿਲ੍ਹੇ 'ਚ, ਕਦੀ ਕਪੂਰਥਲੇ ਕੇ ਜਲੰਧਰ 'ਚ ਹੁਣ ਐਨਕਾਊਂਟਰ ਸ਼ੁਰੂ ਕਰਤੇ। ਕੱਲ੍ਹ ਇੱਕ ਬੰਦਾ ਮਾਰਿਆ, ਕਹਿੰਦੇ ਉਹਦੀਆਂ ਦੋਨੋਂ ਬਾਹਾਂ ਜਿਹੜੀਆਂ ਉਹਨਾਂ ਦੇ ਵਿੱਚ ਉਹ ਵੱਜੀ ਸੀ ਹੱਥ ਕੜੀ, ਹੱਥ ਕੜੀ ਵੱਜੀ ਸੀ ਤੇ ਉਹ ਹੱਥ ਕੜੀ ਵੱਜਣ ਦੇ ਬਾਵਜੂਦ, ਦੋਨੋਂ ਬਾਹਾਂ ਵੱਜਣ ਦੇ ਬਾਵਜੂਦ ਗੁੱਟ ਬੰਨੇ ਸੀ, ਉਹ ਗੋਲੀ ਮਾਰਤੀ ਉਹਨੇ ਪੁਲਿਸ ਵਾਲੇ ਨੂੰ। ਪੁਲਿਸ ਵਾਲਾ ਬਚ ਗਿਆ, ਉਹਨੂੰ ਮਾਰਤਾ। ਸੋ ਕਹਿਣ ਦਾ ਮਤਲਬ ਵੋਟਾਂ ਵਾਸਤੇ ਹਰ ਕੰਮ ਹੋ ਸਕਦਾ। ਮੈਂ ਸਾਹਿਬ ਪ੍ਰਗਟ ਸਿੰਘ ਦੀ ਗੱਲ ਨਾਲ ਸਹਿਮਤ ਹਾਂ। ਮੇਰੇ ਵੀਰੋ, ਬੀ ਟੀਮ ਹੈ, ਸੈਂਟਰ ਸਰਕਾਰ ਦੀ ਬੀ ਟੀਮ ਹੈ। ਸਾਨੂੰ ਬਹੁਤ ਬਚ ਕੇ ਚੱਲਣ ਦੀ ਲੋੜ ਹੈ।
ਸੰਧੂ ਸਾਹਿਬ, ਸਾਡੇ ਵੇਖੋ ਉਹਨਾਂ ਸੂਬਿਆਂ ਦੇ ਵਿੱਚ ਅੱਜ ਤਰੱਕੀ ਹੈ ਜਿਨ੍ਹਾਂ ਦੇ ਵਿੱਚ ਬੰਦਰਗਾਹਾਂ ਨੇ, ਜਿਨ੍ਹਾਂ ਵਿੱਚ ਟ੍ਰੇਡ ਹੈ, ਜਿਨ੍ਹਾਂ ਵਿੱਚ ਕਾਰੋਬਾਰ ਹੈ। ਪੰਜਾਬ ਦਾ ਇੱਕੋ ਬੰਦਰਗਾਹ ਸੀ ਸਾਡੇ ਕੋਲ, ਸੁੱਕੀ ਬੰਦਰਗਾਹ, ਡਰਾਈ ਪੋਰਟ amritsar, ਅਟਾਰੀ ਦਾ ਬਾਰਡਰ, ਹੁਸੈਨੀ ਵਾਲੇ ਦਾ ਬਾਰਡਰ। ਜਾਣ ਬੁੱਝ ਕੇ ਸੈਂਟਰ ਦੀ ਸਰਕਾਰ ਨੇ, ਮੇਰੀ ਗੱਲ ਚੰਗੀ ਤਰ੍ਹਾਂ ਸਮਝ ਲਓ ਜੀ, ਸੈਂਟਰ ਦੀ ਸਰਕਾਰ ਨੇ ਪਿਛਲੇ ਦਸਾਂ ਸਾਲਾਂ ਦਾ ਅਟਾਰੀ ਦਾ ਬਾਰਡਰ ਇਸ ਗੱਲ ਕਾਰਨ ਬੰਦ ਕੀਤਾ ਕਿ ਪੰਜਾਬ ਦੀ ਤਰੱਕੀ ਨਾ ਹੋ ਸਕੇ। ਉਹ ਪੰਜਾਬੀ ਜਾਂਦੇ ਕਿੱਥੇ ਸੀ ਮੇਰੇ ਵੀਰੋ ਦੱਸੋ? ਜਾਂ ਆਪਾਂ ਵਾਹੀ ਕਰਦੇ ਸੀ ਜਾਂ ਫੌਜ ਵਿੱਚ ਜਾਂਦੇ, ਫੌਜੀ ਸਾਰੇ ਘਰਾਂ ਨੂੰ ਤੋਰ ਦਿੱਤੇ, ਉਹਨਾਂ ਦੀ ਜਗ੍ਹਾ ਤੇ ਅਗਨੀਵੀਰ ਲੈ ਆਂਦੇ। ਆ ਮੈਨੂੰ ਤੁਸੀਂ ਦੱਸੋ, ਚਾਰ ਸਾਲ ਦਾ ਕੋਈ ਫੌਜੀ ਹੋ ਸਕਦਾ ਜਿਹਦੀ ਚਾਰ ਸਾਲ ਦੀ ਨਿਰੀ ਨੌਕਰੀ ਹੋਵੇ ਫੌਜ? ਕੋਈ ਲੜੇਗਾ ਦੇਸ਼ ਵਾਸਤੇ? ਆਪਣੀ ਰੈਜੀਮੈਂਟਾਂ ਦੇ ਨਾਂ ਪਿੱਛੇ ਲੜਦੇ ਹੁੰਦੇ ਸੀ। ਆਪਣੇ ਝੰਡੇ, ਰੈਜੀਮੈਂਟ ਦਾ ਜਿਹੜਾ ਨਿਸ਼ਾਨ ਹੈ, ਉਹਦਾ ਜਿਹੜਾ ਝੰਡਾ, ਉਹਦੇ ਪਿੱਛੇ ਲੋਕ ਜਾਨਾਂ ਕੁਰਬਾਨ ਕਰਦੇ ਸੀ। ਸਾਰਾਗੜ੍ਹੀ ਦੀ ਜੰਗ ਇਤਿਹਾਸ ਵਿੱਚ ਲਿਖੀ ਗਈ ਹੈ। ਕਿਉਂ ਲੜੇ? ਕਿਉਂਕਿ ਸਿੱਖ ਰੈਜੀਮੈਂਟ ਦੇ ਸਿਪਾਹੀ ਸੀ। ਬਾਈ ਦੇ ਬਾਈ ਸ਼ਹੀਦ ਹੋ ਗਏ। ਦੋ ਦਿਨ ਲਗਾਤਾਰ ਦਸ ਹਜ਼ਾਰ ਅਫਗਾਨੀਆਂ ਨਾਲ, ਘੋੜਸਵਾਰਾਂ ਨਾਲ ਬਾਈ ਬੰਦੇ ਲੜਦੇ ਰਹੇ। ਲਾਂਸ ਨਾਇਕ ਕੀ ਨਾਂ ਸੀ ਸੰਧੂ ਸਾਹਿਬ? ਈਸ਼ਰ ਸਿੰਘ ਜੀ। ਇਹ ਮਰਚੈਂਟ ਨੇਵੀ ਚ ਰਹੇ ਨੇ, ਇਹ ਜਿਹੜੀ ਉਹ ਬੰਦਰਗਾਹਾਂ ਵਾਲੀ ਹੁੰਦੀ ਨਾ, ਉਹਦੇ ਵਿੱਚ। ਹਾਂ, ਤੋ ਇਸ ਗੱਲ ਕਾਰਨ ਈਸ਼ਰ ਸਿੰਘ ਜੀ ਨਾਲ ਬਾਈ ਲੋਕ ਹਾਏ ਰਾਏਕੋਟ ਹਲਕੇ ਤੇ ਸਨ। ਇਸੇ ਗੱਲ ਕਾਰਨ ਹੀ ਡਾਕਟਰ ਅਮਰ ਸਿੰਘ ਜੀ, ਅਸੀਂ ਵੀ ਚਾਹੁੰਦੇ ਹਾਂ ਜਿਸ ਮੋਰਚੇ ਤੇ ਤੁਹਾਨੂੰ ਲਾਇਆ ਉੱਥੇ ਵੀ ਤਗੜੇ ਹੋ ਕੇ ਪਹਿਰਾ ਦਿਓ, ਜਿਸ ਤਰ੍ਹਾਂ ਈਸ਼ਰ ਸਿੰਘ ਜੀ ਨੇ ਉੱਥੇ ਦਿੱਤਾ ਸੀ। ਹਾਂ, ਹੁਣ ਇਹ ਗੱਲ ਸਮਝ ਲਓ ਕਿੱਧਰ ਨੂੰ ਜਾਂਦੀ ਫਿਰਦੀ ਗੱਲ, ਢਿੱਲ ਮੱਠ ਨਾ ਕਰਿਓ। ਹਾਂਜੀ, ਚੋਰੜ ਚੋਰੜ ਕਿੱਥੇ ਕਿ ਰਾਏਕੋਟ ਹਲਕੇ ਚ। ਮੈਂ ਇਸੇ ਗੱਲੋਂ ਤੇ ਐਮਪੀ ਸਾਹਿਬ ਨੂੰ ਗੱਲ ਕਹੀ ਹੈ, ਬਹੁਤ ਬਹੁਤ ਤੁਹਾਡੇ ਝੁਰੜ ਉਸੇ ਪਿੰਡ ਤੋਂ ਹੀ। ਕਹਿਣ ਦਾ ਮਕਸਦ ਐਮਪੀ ਸਾਹਿਬ ਨੂੰ ਵੀ ਇਹੀ ਸੀ, ਜਿਸ ਤਰ੍ਹਾਂ ਉਹਨਾਂ ਨੇ ਮੋਰਚਾ ਸਾਂਭਿਆ ਸੀ, ਭਾਵੇਂ ਸ਼ਹਾਦਤ ਹੋ ਗਈ ਸੀ, ਮੋਰਚਾ ਨਹੀਂ ਸੀ ਛੱਡਿਆ। ਹੁਣ ਦਿੱਲੀ ਵਾਲਾ ਮੋਰਚਾ ਅਮਰ ਸਿੰਘ ਜੀ ਇਸ ਤਰ੍ਹਾਂ ਹੀ ਬੰਨ੍ਹ ਕੇ ਰੱਖਣਾ। ਇਹ ਨਾ ਕਰਿਓ ਤੁਸੀਂ ਉੱਥੇ ਰਹਿ ਜਾਓ, ਸਾਨੂੰ ਸ਼ਹੀਦ ਇੱਥੇ ਕਰਾ ਦਿਓ। ਇਹ ਤੁਸੀਂ ਆਪੇ ਯਾਦ ਕਰਾਤਾ। ਤੇ ਹੁਣ ਇਹ ਵੱਡਾ ਹੋਰ ਤੁਹਾਡੇ ਤੇ ਇਸ ਗੱਲ ਦਾ, ਇਹਨਾਂ ਨਾਲ ਇਹ ਜਾਲੀਆਂ ਜਿਹਾਂ ਨਾਲ ਸਾਨੂੰ ਨਾ ਕਿਤੇ ਇਕੱਠਿਆਂ ਕਰਾ ਦਿਓ, ਇਹ ਰਿਸ਼ਤਾ ਸਾਨੂੰ ਮਨਜ਼ੂਰ ਨਹੀਂ।
ਤੇ ਸੈਂਟਰ ਦੀ ਗੱਲ ਲੰਬਾ ਨਹੀਂ ਬਹੁਤਾ ਅੱਜ ਜਾਣਾ, ਕਿਉਂਕਿ ਅਜੇ ਆ ਵੇਖ ਲਈਏ ਦਸ ਪੰਦਰਾਂ ਦਿਨ ਬਣਦਾ ਕੀ ਹੈ। ਗੱਲਾਂ ਤੇ ਬਹੁਤ ਸਾਰੀਆਂ ਕਹਿਣ ਵਾਲੀਆਂ ਨੇ, ਬੈਕ ਨਹੀਂ ਮਾਰਨ ਵਾਲੇ। ਤਾਂ ਹੀ ਮੈਂ ਉਤਰਿਆ ਵੀ ਅਗਲੇ ਪਾਸਿਓਂ ਸੀ, ਪਿੱਛੋਂ ਦੀ ਨਹੀਂ ਸੀ ਆਇਆ ਸਟੇਜ ਉੱਤੇ। ਕਹਿੰਦੇ ਸੀ ਪਿੱਛੋਂ ਦੀ ਹਿੱਲੋ, ਮੈਂ ਕਿਹਾ ਨਹੀਂ ਇਹ ਪਿੱਛੋਂ ਨਹੀਂ, ਹੁਣ ਬੈਕ ਨਹੀਂ ਮਾਰਨਾ, ਹੁਣ ਅੱਗੇ ਤੋਂ ਹੀ ਜਾਣਾ। ਹੁਣ ਜਿੱਧਰ ਨੂੰ ਮਰਜ਼ੀ ਲੈ ਜਾਓ, ਜਮਰੌਦ ਦੇ ਕਿਲ੍ਹੇ ਨੂੰ ਲੈ ਜਾਓ ਭਾਵੇਂ ਆ ਜਿਹੜਾ ਸੀ। ਹਾਂ, ਸੋ ਇਹ ਇਸ ਗੱਲ ਕਰਨਾ। ਆਓ ਪ੍ਰਧਾਨ ਜੀ, ਤੁਸੀਂ ਵੀ ਆ ਜਾਓ, ਤੁਸੀਂ ਵੀ ਹੁਣ ਅਗਲੇ ਪਾਸੇ ਨੂੰ ਆ ਜਾਓ। ਹਾਂਜੀ, ਤੋ ਮੇਰੀ ਬੇਨਤੀ ਇਹ ਹੈ ਕਿ ਅਸੀਂ ਸਮੁੱਚੇ, ਵੇਖੋ ਗੱਲ ਮੇਰੇ ਵੀਰੋ ਤੇ ਭਰਾਓ, ਤਕਰੀਬਨ ਡੇਢ ਸੌ ਐਮਪੀ ਆਪੋਜੀਸ਼ਨ ਪਾਰਟੀਆਂ ਦਾ ਇਹ ਭਾਜਪਾ ਦੀ ਸਰਕਾਰ ਨੇ ਜਿਹੜੇ ਪਾਰਲੀਮੈਂਟ 'ਚ ਐਂਟਰੀ ਕੀਤੀ, ਜਿਨ੍ਹਾਂ ਨੇ ਕੱਲਾ ਸਵਾਲ ਸਾਡੇ ਐਮਪੀਆਂ ਨੇ ਇਹ ਪੁੱਛਿਆ ਸੀ ਕਿ ਹੋਮ ਮਿਨਿਸਟਰ ਸਟੇਟਮੈਂਟ ਦੇ ਕਿ ਬੰਦੇ ਹਾਜ਼ਰ ਕਿਸ ਤਰ੍ਹਾਂ ਹੋਏ। ਇਹ ਵੀ ਤੁਹਾਨੂੰ ਮੈਂ ਦੱਸ ਦਵਾਂ ਮੇਰੇ ਵੀਰੋ, ਅਸੀਂ ਦਿੱਲੀ ਵਿੱਚ ਸੀ, ਕੈਪਟਨ ਸਾਹਿਬ ਵੀ ਸਾਡੇ ਨਾਲ ਸੀ, ਸੰਦੀਪ ਸਿੰਘ ਜੀ ਪ੍ਰਧਾਨ ਜੀ ਵੀ ਸਨ। ਜਦੋਂ ਸਾਨੂੰ ਪਤਾ ਲੱਗਾ ਇੱਕ ਸਾਡੇ ਐਮਪੀ ਦੋਸਤ ਨੇ ਜਿਨ੍ਹਾਂ ਨੇ ਖੁਦ ਉਹ ਜਿਹੜਾ ਬੰਬ ਮਾਰਿਆ ਸੀ ਉਹਨੂੰ ਹੱਥ 'ਚ ਫੜਿਆ, ਸਾ ਗੁਰਜੀਤ ਸਿੰਘ ਔਜਲਾ amritsar ਵਾਲਿਆਂ ਨੇ, ਅਸੀਂ ਪਹਿਲੇ ਫਿਕਰਮੰਦ ਸੀ ਕਿ ਇਹ ਵੇਖ ਲਓ ਕੋਈ ਆਪਣੇ ਸੂਬੇ ਦਾ ਤਾਂ ਨਹੀਂ। ਤੁਸੀਂ ਸਮਝ ਹੀ ਗਏ ਹੋ ਮੈਂ ਸਮਝਾਉਣਾ ਕੀ ਚਾਹੁੰਦਾ।